ਧੰਨ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੁ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ ਹਉਮੈ ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ 14ਵੀਂ ਪੌੜੀ ਦੇ ਨਾਲ ਜੋ ਦੂਸਰਾ ਸ਼ਲੋਕ ਦਰਜ ਹੈ, ਉਸ ਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਦੀ ਵਿਚਾਰ ਕੱਲ ਸਮਾਪਤੀ ਵੇਲੇ ਆਪਾਂ ਆਰੰਭ ਕੀਤੀ ਸੀ, ਜਿਸ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਮਨਾ ਇਹੋ ਜਿਹੇ ਸੱਚੇ ਸਤਿਗੁਰਾਂ ਨੂੰ ਲੱਭ ਜਿਹਦਾ ਨਾਮ ਜਪਣ ਦੇ ਨਾਲ ਜਨਮ ਮਰਨ ਦਾ ਦੁੱਖ ਖਤਮ ਹੋ ਜਾਵੇ। ਇਹ ਦੂਸਰੇ ਸ਼ਲੋਕ ਦੀ ਆਰੰਭਕ ਪੰਕਤੀ ਹੈ, ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੋ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਤੇ ਮੈਂ ਸਮਾਪਤੀ ਤੇ ਕਿਹਾ ਸੀ, ਉਹ ਗੁਰੂ ਹੋਣਾ ਕਿਹੜਾ ਚਾਹੀਦਾ ਹੈ? ਗੁਰੂ ਉਹ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੈ। ਗੁਰੂ ਉਹ ਜਿਹੜਾ ਪਰਮਾਤਮਾ ਦਾ ਨਾਮ ਜਪ ਕੇ ਇੱਕ ਮਿੱਕ ਹੋਇਆ ਪਿਆ ਹੈ। ਤੇ ਦੋ ਪ੍ਰਮਾਣ ਖਾਸ ਕਰਕੇ ਮੈਂ ਸਮਾਪਤੀ ਤੇ ਸਾਂਝੇ ਕੀਤੇ ਸਨ। ਇੱਕ ਸ਼ਲੋਕ ਸੀ ਸੁਖਮਨੀ ਸਾਹਿਬ ਦਾ, ਗੁਰੂ ਅਰਜਨ ਸਾਹਿਬ ਦਾ, ਕਿ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਦੂਸਰਾ ਗੁਰੂ ਰਾਮਦਾਸ ਜੀ ਦਾ ਬਚਨ ਸੀ ਕਿ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ, ਜਿਨੀ ਡਿਠਾ ਤਿੰਨਾ ਲਏ ਛਡਾਏ। ਤੇ ਇਸ ਸ਼ਲੋਕ ਦੇ ਅੱਖਰੀ ਅਰਥ ਕੀਤੇ ਸਨ ਕਿ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਇੱਥੋਂ ਵਿਚਾਰ ਹੁਣ ਆਪਾਂ ਅੱਗੇ ਤੋਰਦੇ ਹਾਂ। ਇੱਥੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਮੇਰਿਆ ਮਨਾ ਤੂੰ ਗੁਰੂ ਲੱਭਣਾ ਹੈ ਤੇ ਚੰਗਾ ਲੱਭ। ਪਹਿਲੀ ਤੇ ਮੈਂ ਬੇਨਤੀ ਕਰਾਂ ਕਿ ਮਨ ਦਾ ਵਿਸ਼ਾ ਜਿਹੜਾ ਉਹ ਗੁਰੂ ਦੇ ਨਾਲ ਹੈ, ਇਹਨੂੰ ਅਸੀਂ ਤਨ ਵਾਲੇ ਪਾਸੇ ਪੂਰਾ ਨਾ ਜੋੜੀਏ। ਠੀਕ ਹੈ, ਤਨ ਕਰਕੇ ਆਪਾਂ ਗੁਰੂ ਧਾਰਨ ਕਰਨਾ ਹੈ, ਪਰ ਜਿਹਨੇ ਧਰਮੀ ਬਣਨਾ ਹੈ ਉਹ ਸਾਡੇ ਮਨ ਨੇ ਬਣਨਾ ਹੈ। ਜਦੋਂ ਤੁਸੀਂ ਮੈਲ ਦੀ ਗੱਲ ਕਰਦੇ ਜੇ, ਜਦੋਂ ਤੁਸੀਂ ਵਿਕਾਰਾਂ ਦੀ ਗੱਲ ਕਰਦੇ ਤੇ ਉੱਥੇ ਮਨ ਦਾ ਜ਼ਿਕਰ ਆਉਂਦਾ, ਤਨ ਦਾ ਜ਼ਿਕਰ ਨਹੀਂ ਆਉਂਦਾ ਕਦੀ ਵੀ। ਜੇ ਤਨ ਦਾ ਜ਼ਿਕਰ ਆਵੇਗਾ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰ ਸੁਖੇਹ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਐ ਉਹ ਧੋਏ। ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਤਨ ਨੂੰ ਸਾਫ਼ ਕਰਨਾ। ਅਸੀਂ ਧਰਮੀ ਆਪਣੇ ਮਨ ਨੂੰ ਬਣਾਉਣਾ ਸੀ, ਪਰ ਅੱਜ ਸਾਡਾ ਸਾਰਾ ਜਿਹੜਾ ਜ਼ੋਰ ਹੈ ਉਹ ਤਨ ਦੇ ਉੱਤੇ ਲੱਗਾ ਹੋਇਆ ਹੈ। ਤੇ ਮੈਂ ਕੱਲ੍ਹ ਵੀ ਦੋ ਸ਼ਬਦ ਵਰਤੇ ਸਨ, ਇੱਕ ਭੇਖ ਦੀ ਬੰਦਗੀ ਹੈ, ਇੱਕ ਗੁਣਾਂ ਦੀ ਬੰਦਗੀ ਹੈ। ਪਰ ਮਨੁੱਖ ਦਾ ਇਹ ਸੁਭਾਅ ਬਣ ਚੁੱਕਾ ਹੋਇਆ ਹੈ ਕਿ ਮਨੁੱਖ ਹਮੇਸ਼ਾ ਭੇਖ ਨੂੰ ਹੀ ਪ੍ਰਵਾਨ ਕਰਦਾ, ਉਹ ਸੱਚ ਵਾਲੇ ਪਾਸੇ ਤੁਰਨ ਦਾ ਯਤਨ ਨਹੀਂ ਕਰਦਾ। ਇੱਕ ਸਾਡੀ ਨਾ ਸਾਈਕੋਲੋਜੀ ਇੱਥੋਂ ਕੁ ਤੱਕ ਸੀਮਾ ਦੇ ਵਿੱਚ ਰੱਖੀ ਹੋਈ ਹੈ। ਤੁਸੀਂ ਕਿਸੇ ਬਾਜ਼ਾਰ 'ਚ ਜਾਓ, ਇੱਕ ਦੁਕਾਨ ਬੜੀ ਲਿਸ਼ਕਦੀ ਪੁਸ਼ਕਦੀ ਹੋਵੇ, ਚਾਰ ਜਾਣਿਆਂ ਦੀ ਉੱਥੇ ਭਰਮਾਰ ਵੱਧ ਹੋਵੇ ਚਾਰ ਗਾਹਕਾਂ ਦੀ, ਤੇ ਸਾਡਾ ਦਿਮਾਗ ਕੀ ਆਖੇਗਾ, ਇਹਦੇ ਕੋਲ ਚੱਲੀਏ, ਇਹਦੇ ਕੋਲ ਬੰਦੇ ਜ਼ਿਆਦੇ ਆਉਂਦੇ ਨੇ, ਹੋ ਸਕਦਾ ਇਹਦੀ ਚੀਜ਼ ਚੰਗੀ ਹੋਵੇਗੀ, ਵਧੀਆ ਹੋਵੇਗੀ। ਰਿਜ਼ਲਟ ਉਹਦਾ ਭਾਵੇਂ ਕੁਛ ਵੀ ਨਿਕਲੇ, ਅਸੀਂ ਭੇਖ ਨੂੰ ਜਿਹੜਾ ਹੈ, ਅਸੀਂ ਬਾਹਰੀ ਦਿੱਖ ਨੂੰ ਜਿਹੜਾ ਉਹ ਮੰਨ ਕੇ ਤੇ ਉਹਦੇ ਮੁਤਾਬਕ ਤੁਰਨ ਦਾ ਯਤਨ ਕਰਦੇ ਹਾਂ। ਪਰ ਅੰਮ੍ਰਿਤ ਬਾਣੀ ਨੇ ਇਸ ਗੱਲ ਦਾ ਬਿਲਕੁਲ ਖੁਲਾਸਾ ਕੀਤਾ ਹੋਇਆ। ਇੱਕ ਸ਼ਲੋਕ ਹੈ ਅੰਮ੍ਰਿਤ ਬਾਣੀ ਦਾ, ਮੈਂ ਪੜ੍ਹ ਦਿੰਦਾ। ਕਹਿਣ ਲੱਗੇ, ਕਬੀਰ ਸਾਹਿਬ ਦਾ ਬਚਨ ਹੈ, ਕਹਿਣ ਲੱਗੇ ਜਿਹ ਮਾਰਗ ਪੰਡਿਤ ਗਏ। ਹੁਣ ਇਹ ਪੰਡਿਤ ਤੇ ਧਰਮੀ ਲੋਕ ਨੇ, ਪਾਛੈ ਪਈ ਵਹੀਰ। ਵਹੀਰ ਦਾ ਅਰਥ ਲੋਕਾਂ ਨੇ ਵਹੀਰਾਂ ਕੱਤ ਦਿੱਤੀਆਂ ਮਗਰ ਲਾਈਨਾਂ ਬੰਨ੍ਹ ਕੇ ਇਹ ਕਹਿ ਦਿੱਤਾ ਕਿ ਸ਼ਾਇਦ ਇਹੋ ਧਰਮ ਹੈ, ਪਰ ਧਰਮ ਦਾ ਤੇ ਰਸਤਾ ਹੀ ਬੜਾ ਵੱਖਰਾ ਸੀ। ਜਿਹ ਮਾਰਗ ਪੰਡਿਤ ਗਏ ਪਾਛੈ ਭਈ ਵਹੀਰ, ਇੱਕ ਅਵਘਟ ਘਾਟੀ RAM ਕੀ ਚੜ੍ਹ ਰਹਿਓ ਕਬੀਰ। ਕਹਿਣ ਲੱਗੇ ਕਬੀਰ ਨੇ ਉਹ ਪਰਮਾਤਮਾ ਦੇ ਘਰ ਦੀ ਘਾਟੀ ਚੜ੍ਹੀ ਹੈ ਜਿਹਦਾ ਰਸਤਾ ਬੜਾ ਟੇਢਾ ਮੇਢਾ ਸੀ, ਉਧਰ ਨੂੰ ਜਾਣਾ ਬੜਾ ਔਖਾ, ਭੇਖ ਧਾਰਨ ਕਰਨਾ ਬੜਾ ਸੌਖਾ ਜੀ।
ਇੱਥੇ ਤਨ ਨੂੰ ਕਈ ਜੇ ਕਹਿ ਦਿੱਤਾ ਜਾਵੇ ਨਾ, ਠੀਕ ਹੈ, ਮੈਂ ਕਦੀ ਵੀ ਇਹ ਬਾਹਰੀ ਦਿੱਖ ਦੇ ਉੱਤੇ ਬਹੁਤਾ ਜ਼ੋਰ ਨਹੀਂ ਦਿੰਦਾ ਹੁੰਦਾ। ਜੇ ਕਹਿ ਦਿੱਤਾ ਜਾਵੇ ਕਿ ਤੁਸੀਂ ਅੱਧਾ ਘੰਟਾ ਲੱਕ ਸਿੱਧਾ ਕਰਕੇ ਬੈਠਣਾ ਹੈ, ਜਿਵੇਂ ਯੋਗ ਮੱਤ ਹੈ ਜਾਂ ਸਾਡੀਆਂ ਵੀ ਕੁਝ ਸੰਪਰਦਾਵਾਂ ਇਸ ਚੀਜ਼ 'ਚ ਨੇ, ਵੀ ਕਹਿ ਦਿੱਤਾ ਜਾਵੇ ਵੀ ਅੱਧਾ ਘੰਟਾ ਚੌਂਕੜਾ ਮਾਰ ਕੇ ਲੱਕ ਸਿੱਧਾ ਕਰਕੇ ਬੈਠੋ ਜੀ, ਹਿੱਲੋ ਨਾ, ਤੇ ਜਿਨ੍ਹਾਂ ਦੇ ਲੱਕ ਦੁਖਦੇ ਨੇ ਵੀ ਉਹ ਵੀ ਮੰਨ ਮੁੰਨ ਕੇ ਤੇ ਅੱਧਾ ਘੰਟਾ ਬੈਠ ਸਕਦੇ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ ਲੱਕ ਸਿੱਧਾ ਕਰਕੇ। ਪਰ ਜੇ ਇਹ ਕਹਿ ਦਈਏ ਕਿ 5 ਮਿੰਟ ਮਨ ਟਿਕਾ ਲਓ, ਉਹ ਤੋਂ ਆਪਾਂ ਸਾਰੇ ਭੱਜਾਂਗੇ, ਕਿਉਂਕਿ ਮਨ ਦਾ ਟਿਕਣਾ ਬੜਾ ਔਖਾ ਹੈ। ਪਰ ਟਿਕਾਉਣਾ ਅਸੀਂ ਮਨ ਸੀ, ਤਨ ਤੇ ਜਿਹੜਾ ਸੀ ਉਹ ਸਮੇਂ ਦੇ ਹਿਸਾਬ ਦੇ ਨਾਲ ਬਚਪਨ, ਜਵਾਨੀ ਤੋਂ ਬੁਢੇਪੇ ਚ ਆਉਂਦਾ ਰਹਿੰਦਾ। ਤਨ ਟਿਕਣ ਦੇ ਨਾਲ ਬੰਦਗੀ ਨਹੀਂ, ਬੰਦਗੀ ਮਨ ਟਿਕਣ ਦੇ ਨਾਲ ਸੀ। ਅਸੀਂ ਗੁਰੂ ਲੱਭਾ, ਆਉਣਾ ਮੈਂ ਮਨ ਦੇ ਵਿਸ਼ੇ ਤੇ ਹੈ, ਗੁਰੂ ਦੇ ਹੈ, ਪਰ ਸਿਰਫ ਤਨ ਵਾਲੇ ਪਾਸਿਓਂ ਜਿਹੜੀ ਮੈਂ ਬੇਨਤੀ ਕਰ ਰਿਹਾ ਕਿ ਜਿਹੜਾ ਨਾਮ ਦਾ ਵਿਸ਼ਾ ਹੈ ਜਾਂ ਮੈਲ ਦਾ ਵਿਸ਼ਾ ਜਾਂ ਬੰਦਗੀ ਦਾ ਵਿਸ਼ਾ ਹੈ ਜਾਂ ਚੰਗਾ ਜਾਂ ਮਾੜਾ ਵਿਸ਼ਾ, ਉਹ ਮਨ ਦਾ ਹੈ। ਇੱਕ ਹੋਰ ਬਚਨ ਸਾਂਝਾ ਕਰ ਦੇਣਾ ਗੁਰੂ ਅਮਰਦਾਸ ਜੀ ਦਾ ਕਿ ਜਨਮ ਜਨਮ ਕੋ ਇਸ ਮਨ ਕਉ ਮਲ ਲਾਗੀ। ਇਹ ਤਾਂ ਨਹੀਂ ਕਿਹਾ ਵੀ ਸਰੀਰ ਨੂੰ ਮੈਲ ਲੱਗੀ ਹੈ। ਸਰੀਰ ਨੂੰ ਮੈਲ ਲੱਗਦੀ ਹੈ, ਘੱਟਾ ਮਿੱਟੀ ਲੱਗਦਾ ਤੇ ਬੰਦਾ ਜਿਹੜਾ ਉਹ ਨਹਾ ਧੋ ਕੇ ਸਾਫ਼ ਕਰ ਲੈਂਦਾ ਹੈ, ਪਰ ਮਨ ਸਾਡਾ ਉੱਦਾਂ ਦਾ ਉੱਦਾਂ ਰਹਿ ਜਾਂਦਾ। ਅਸੀਂ ਆਉਂਦੇ ਹਾਂ, ਗੁਰੂ ਘਰ 'ਚ ਟੂਟੀਆਂ ਲੱਗੀਆਂ ਨੇ, ਹੱਥ ਧੋਣ ਨੂੰ, ਪੈਰ ਧੋਣ ਨੂੰ ਚੁਬੱਚੇ ਬਣੇ ਹੋਏ ਨੇ, ਆਪਾਂ ਸਾਰਾ ਕੁਝ ਧੋ ਕੇ ਆਉਂਦੇ ਹਾਂ। ਜਿੰਨੇ ਵੀ ਆਪਾਂ ਦੇਖਦੇ ਹਾਂ, ਕਿਤੇ ਵੀ ਕੋਈ ਧਾਰਮਿਕ ਅਸਥਾਨ ਤੇ ਜਾਵੇ, ਉੱਥੇ ਪਾਣੀ ਦਾ ਪ੍ਰਬੰਧ ਹੈ ਕਿ ਹੱਥ ਪੈਰ ਚੰਗੀ ਤਰ੍ਹਾਂ ਧੋ ਲਓ ਵੀ ਅੰਦਰ ਮਿੱਟੀ ਨਾ ਜਾਵੇ। ਅੰਦਰ ਆਣ ਕੇ ਬਾਣੀ ਸੁਣਨੀ ਸੀ, ਮਨ ਧੋ ਲਓ ਕਿ ਇਹਦੀ ਵੀ ਗੰਦਗੀ ਨਿਕਲ ਜਾਵੇ। ਅਸੀਂ ਬਾਹਰੀ ਤੇ ਪੈਰ ਬੜੇ ਕੂਚ ਦਿੱਤੇ। ਤੁਸੀਂ ਕਦੀ ਵੀ ਨੋਟ ਕਰਿਓ, ਬਾਹਰ ਹੀ ਜ਼ਰੂਰ ਸਾਡਾ ਇੱਕ ਬਰਸ਼ੇ ਵਾਲਾ ਸੇਵਾਦਾਰ ਖਲੋਤਾ ਹੁੰਦਾ ਹਰੇਕ ਤਕਰੀਬਨ ਤਕਰੀਬਨ ਗੁਰੂ ਘਰ 'ਚ, ਜਿੱਥੇ ਸੰਗਤ ਦੀ ਜ਼ਿਆਦਾ ਭਰਮਾਰ ਹੈ ਨਾ, ਉੱਥੇ ਇੱਕ ਸੇਵਾਦਾਰ ਖਲੋਤਾ ਹੋਵੇਗਾ ਬਰਸ਼ਾ ਲੈ ਕੇ ਵੀ ਭਾਈ ਤੇਰੇ ਪੈਰ ਜਿਹੜੇ ਨੇ ਉਹ ਗੰਦੇ ਨਹੀਂ ਅੰਦਰ ਜਾਣੇ ਚਾਹੀਦੇ। ਇੱਕ ਅੰਦਰ ਵੀ ਚਾਹੀਦਾ ਸੀ, ਇੱਕ ਅੰਦਰ ਵੀ ਚਾਹੀਦਾ ਸੀ ਕਿ ਜਿਹੜਾ ਸ਼ਬਦ ਚੱਲ ਰਿਹਾ ਤੂੰ ਉਹ ਸ਼ਬਦ ਸੁਣ ਕੇ ਜਾਣਾ, ਭਲਾ ਤੇਰਾ ਸ਼ਬਦ ਨੇ ਕਰਨਾ, ਭਲਾ ਪੈਰਾਂ ਧੋਣਾ ਨਾਲ ਨਹੀਂ ਕਰਨਾ। ਸਾਡਾ ਸਿਸਟਮ ਇਦਾਂ ਦਾ ਬਣਾ ਦਿੱਤਾ, ਸੰਗਤ ਦੇ ਵਿੱਚ ਬੈਠਣ ਦਾ ਕਨਸੈਪਟ ਬਿਲਕੁਲ ਅਸੀਂ ਬਦਲਾ ਦਿੱਤਾ। ਸੰਗਤ 'ਚ ਅੰਦਰ ਜੋ ਮਰਜ਼ੀ ਹੋਈ ਜਾਵੇ, ਕੋਈ ਰੌਲਾ ਪਾਵੇ, ਜਿਵੇਂ ਅਕਸਰ ਹੁੰਦਾ, ਮੈਂ ਨਹੀਂ ਬੋਲਦਾ ਇਹਨਾਂ ਵਿਸ਼ੇ ਤੇ, ਕੋਈ ਬੱਚਾ ਭੁੜਕਦਾ, ਕੋਈ ਕੁਛ ਵੀ ਹੋ ਰਿਹਾ, ਇਹ ਡੇਲੀ ਦੀ ਰੂਟੀਨ ਹੈ ਸਾਡੀ। ਬਾਹਰੀ ਅਸੀਂ ਪੈਰ ਕੂਚ ਕੇ ਆਉਂਦੇ ਹਾਂ, ਇਸ ਕਰਕੇ ਕੂਚਦੇ ਆ ਵੀ ਵੇਖੋ ਅਸੀਂ ਬੜੇ ਸਾਫ਼ ਹੈ। ਚੰਗੀ ਗੱਲ ਹੈ ਪੈਰ ਸਾਫ਼ ਨੇ, ਪਰ ਯਾਦ ਰੱਖਿਓ ਜਿੰਨੇ ਮਨ ਸਾਫ਼ ਕਰਨਾ ਹੈ ਉੱਥੇ ਤੇ ਧਿਆਨ ਜੋੜਿਆ ਹੀ ਨਹੀਂ ਅਸੀਂ। ਮੈਂ ਇਸੇ ਕਰਕੇ ਬੇਨਤੀ ਕਰਦਾ ਨਾ, ਇੱਕ ਜਾਣਾ ਹਿਲਦਾ ਹੈ ਤੇ ਸਾਰੀ ਸੰਗਤ ਦਾ ਧਿਆਨ ਭਟਕਦਾ ਹੈ। ਇੱਕ ਜਾਣਾ ਕਿਤੇ ਹਿਲਦਾ ਹੈ ਨਾ, ਕਿਤੇ ਹਿਲਜੁਲ ਹੋ ਜੇ ਤੇ ਸੁਭਾਵਕ ਹੈ ਮਨੁੱਖੀ ਮਨ ਦਾ, ਉਹ ਸਾਰੇ ਸੰਗਤ ਦਾ ਧਿਆਨ ਹਿਲਦਾ ਏ। ਕਿਤੇ ਕਿਤੇ ਅਸੀਂ ਗੁਨਾਹਗਾਰ ਵੀ ਹੋ ਜਾਂਦੇ ਹਾਂ ਜਿਹਦਾ ਸੰਗਤ ਦਾ ਧਿਆਨ ਤੋੜਦੇ ਹਾਂ।
ਇਸ ਕਰਕੇ ਜਿਨ੍ਹਾਂ ਧਰਮੀ ਬਣਨਾ ਹੈ, ਉਹ ਸਾਡੇ ਮਨ ਨੇ ਬਣਨਾ ਹੈ। ਆਪਾਂ ਮਨ ਨੂੰ ਧਰਮੀ ਬਣਾਈਏ। ਜਿਹੜਾ ਬਚਨ ਪੜ੍ਹ ਰਿਹਾ ਸਾਂ, ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲ ਨਾ ਹੋਵਈ ਜੇ ਸੋ ਧੋਵਣ ਪਾ। ਹੁਣ ਆਪਾਂ ਚੀਜ਼ ਉਹ ਹੀ ਧੋਵਾਂਗੇ ਨਾ ਵੀ ਜਿਹੜੀ ਜ਼ਿਆਦੀ ਗੰਦੀ ਹੈ, ਤੇ ਧੋਣੀ ਕਿੱਥੋਂ ਸੀ? ਜਿਹੜਾ ਫਿਰ ਬਚਨ ਦੁਹਰਾ ਦੇਵਾਂ, ਗੁਰੂ ਨਾਨਕ ਸਾਹਿਬ ਦੇ ਜਪਜੀ ਸਾਹਿਬ ਦੇ ਬਚਨ ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਕੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ। ਹੁਣ ਮਤ ਮਲੀਨ ਹੋਈ ਹੈ। ਆਪਾਂ ਜਿੰਨੇ ਵੀ ਬੈਠੇ ਆ ਨਾ, ਏਸੀ 'ਚ ਬੈਠੇ ਜੇ, ਚਿੱਟੀਆਂ ਚਾਦਰਾਂ ਵਿਛੀਆਂ ਨੇ, ਇਸ ਵੇਲੇ ਜਿਹੜਾ ਮਰਜ਼ੀ ਧੌਣ ਨੂੰ ਉਂਗਲ ਮਾਰ ਕੇ ਵੇਖ ਲਓ, ਕਿਸੇ ਦੇ ਘੱਟਾ ਨਹੀਂ ਲੱਗਾ ਹੋਇਆ। ਤੁਸੀਂ ਕਈ ਗੱਡੀਆਂ 'ਚ ਆਏ, ਭਾਵੇਂ ਪੈਦਲ ਆਏ, ਆਪਾਂ ਸਾਰੇ ਸਾਫ਼ ਸੁਥਰੇ ਬੈਠੇ ਹੋਏ ਆ। ਮਿੱਟੀ ਘੱਟੇ ਵਾਲਾ ਤੇ ਗੱਲ ਨਹੀਂ ਨਾ ਕੋਈ। ਪਰ ਮਨ ਅੰਦਰ ਝਾਤੀ ਮਾਰ ਕੇ ਵੇਖੋ, ਮੇਰੇ ਸਮੇਤ ਕਿਤੇ ਹੀ ਆ ਕੋਈ ਇੱਕ ਅੱਧਾ ਟਾਵਾਂ ਟੋਲਾ ਬਚਿਆ ਹੋਵੇ, ਨਹੀਂ ਤੇ ਸਾਰਿਆਂ ਦੀ ਮੱਤ ਜਿਹੜੀ ਉਹ ਮੈਲੀ ਹੋਈ ਪਈ ਹੈ। ਮੈਂ ਆਪਣੇ ਆਪ ਨੂੰ ਵਿੱਚ ਰੱਖ ਕੇ ਗੱਲ ਕਰ ਰਿਹਾ। ਯਕੀਨ ਕਰਕੇ ਜਾਣਿਓ, ਜਦੋਂ ਦੇ ਤੁਸੀਂ ਆਣ ਕੇ ਬੈਠੇ ਜੇ, ਤੁਹਾਨੂੰ 5 ਮਿੰਟ ਹੋਏ ਨੇ, 10 ਮਿੰਟ ਹੋਏ ਨੇ, ਅੱਧਾ ਘੰਟਾ ਹੋਇਆ ਬੈਠਿਆਂ ਨੂੰ, ਕਿੰਨੀ ਵਾਰੀ ਮਨ ਬਾਹਰ ਗਿਆ ਹੈ, ਕਿੰਨੀ ਵਾਰੀ ਅਸੀਂ ਚੰਗਾ ਜਾਂ ਮਾੜਾ ਸੋਚਿਆ। ਇਹ ਮੈਲ ਹੀ ਹੈ ਜਿਹੜੀ ਟਿਕਣ ਨਹੀਂ ਦਿੰਦੀ। ਇਹਨੂੰ ਉਡਾਉਣਾ ਸੀ ਅਸੀਂ, ਉਹ ਕਿੱਦਾਂ ਉੱਡਣੀ ਹੈ? ਕਹਿ ਲਗੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦੇ ਕੋਲੋਂ ਧੁੱਪਣੀ ਸੀ, ਤੇ ਨਾਮ ਦੀ ਦਾਤ ਕੌਣ ਦਿੰਦਾ ਹੈ ਹੁਣ? ਗੁਰੂ ਦਿੰਦਾ ਹੈ। ਗੁਰੂ ਨੇ ਨਾਮ ਦੀ ਦਾਤ ਦੇਣੀ ਨਾ। ਆਪਾਂ ਉਸ ਪੰਕਤੀ ਵੱਲ ਹੌਲੀ ਹੌਲੀ ਆਈਏ। ਏ ਮਨ ਐਸਾ ਸਤਿਗੁਰ ਖੋਜ ਲਹੋ ਜਿਤ ਸੇਵਿਆ, ਜਿਹਦਾ ਨਾਮ ਜਪਣ ਦੇ ਨਾਲ ਇਹੋ ਜਿਹਾ ਗੁਰੂ ਲੱਭ ਜਿਹਦੇ ਨਾਮ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ। ਇਹ ਨਹੀਂ ਹੋਵੇ ਵੀ ਗੁਰੂ ਕੱਚਾ ਪਿੱਲਾ ਹੋਵੇ, ਉਹਦੀ ਆਪਣੀ ਕੋਈ ਹਸਤੀ ਨਹੀਂ, ਉਹਦੀ ਆਪਣੀ ਕੋਈ ਤਾਕਤ ਨਹੀਂ, ਉਹਦਾ ਨਾਮ ਵੀ ਉਹੋ ਜਿਹਾ ਹੋਵੇ। ਤੇ ਮੈਂ ਆਪ ਜੀ ਨੂੰ ਪਿਛਲੇ ਸਮੇਂ 'ਚ ਇੱਕ ਵਾਰੀ ਬੇਨਤੀ ਵੀ ਕੀਤੀ ਸੀ, ਸ਼ਬਦ ਜਿਹੜੇ ਨੇ ਉਹ ਬੜੀ ਜਿਹੜੀ ਅਹਿਮੀਅਤ ਰੱਖਦੇ ਨੇ। ਜਿਹੜੇ ਬੋਲ ਹੁੰਦੇ ਨੇ ਨਾ, ਬੜੀ ਅਹਿਮੀਅਤ ਰੱਖਦੇ ਨੇ। ਹਰੇਕ ਬੰਦੇ ਦੀ ਪਾਵਰ ਤੇ ਡਿਪੈਂਡ ਕਰਦਾ ਹੈ। ਸਿਰਫ ਇੱਕ ਉਦਾਹਰਨ ਦੇ ਦੇਣਾ ਤੁਹਾਨੂੰ ਵੀ ਸ਼ਬਦਾਂ ਦੇ ਵਿੱਚ ਕਿੰਨੀ ਕੁ ਤਾਕਤ ਹੁੰਦੀ ਹੈ ਬੰਦੇ ਦੇ। ਇੱਕ ਕਚਹਿਰੀ ਦੇ ਵਿੱਚ ਬੂਹੇ ਦੇ ਉੱਤੇ ਚਪੜਾਸੀ ਬੈਠਾ ਹੋਇਆ ਹੈ, ਅੰਦਰ ਇੱਕ ਕੁਰਸੀ ਹੈ ਜੱਜ ਦੀ, ਉਹਦੇ ਤੇ ਜੱਜ ਬੈਠਾ ਹੋਇਆ ਹੈ। ਦੋਵੇਂ ਬੰਦੇ ਸਰੀਰ ਕਰਕੇ ਤੇ ਦੋਵੇਂ ਬੰਦੇ ਨੇ ਨਾ, ਇਨਸਾਨ ਨੇ ਦੋਨੇ, ਪਰ ਜ਼ਮੀਨ ਅਸਮਾਨ ਦਾ ਅੰਤਰ ਹੈ। ਜੇ ਬਾਹਰ ਚਪੜਾਸੀ ਬੈਠਾ ਹੋਇਆ ਕਹਿ ਦੇਵੇ ਕਿ ਤੈਨੂੰ ਮੈਂ ਮਾਰ ਦਿਆਂ, ਤੇਰੀ ਜ਼ਿੰਦਗੀ ਖਤਮ, ਕੁਛ ਹੋਵੇਗਾ? ਨਹੀਂ। ਚਪੜਾਸੀ ਦੇ ਕਹਿਣ ਨਾਲ ਕੀ ਹੋਣਾ ਹੈ? ਕੁਛ ਨਹੀਂ ਹੋਵੇਗਾ। ਪਰ ਇਹੋ ਸ਼ਬਦ ਜੱਜ ਕਹਿ ਦੇਵੇ ਤੇ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਤਾਕਤ ਆ ਗਈ ਨਾ ਸ਼ਬਦਾਂ ਦੇ ਵਿੱਚ, ਉਹਦੇ ਪਿੱਛੇ ਪਾਵਰ ਕੰਮ ਕਰਦੀ ਪਈ ਹੈ। ਜੱਜ ਦੇ ਸ਼ਬਦਾਂ ਦੇ ਪਿੱਛੇ ਜੱਜ ਦੀ ਜਿਹੜੀ ਤਾਕਤ ਹੁੰਦੀ ਉਹ ਕੰਮ ਕਰਦੀ, ਇੱਕ ਕਾਨੂੰਨ ਕੰਮ ਕਰਦਾ ਪਿਆ, ਇੱਕ ਨਿਯਮ ਕੰਮ ਕਰਦਾ ਪਿਆ।
ਆਮ ਮਨੁੱਖ ਦੇ ਬੋਲਾਂ ਦੇ ਵਿੱਚ ਤੇ ਗੁਰੂ ਦੇ ਬੋਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਇਹ ਆਮ ਸ਼ਬਦ ਨਹੀਂ ਹੈਗੇ। ਮੈਂ ਬੋਲਾਂਗਾ, ਮੇਰੀ ਆਪਣੀ ਸ਼ਬਦਾਵਲੀ, ਆਪਣਾ ਗਿਆਨ ਹੋਵੇਗਾ, ਕਿਤਾਬੀ ਗਿਆਨ ਹੋਵੇਗਾ। ਮੈਂ ਕਥਾ ਕਰ ਰਿਹਾ, ਕਿਤਾਬਾਂ ਪੜ੍ਹ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਇਹ ਕਿਤਾਬੀ ਗਿਆਨ ਹੈ। ਪਰ ਜਿਹੜਾ ਗੁਰੂ ਦਾ ਗਿਆਨ, ਇਹਦੇ ਬਾਰੇ ਦੋ ਬਚਨ ਸਾਂਝੇ ਕਰ ਦੇਣਾ। ਪਹਿਲੀ ਤੇ ਗੱਲ, ਲੋਕ ਜਾਣੈ ਇਹ ਗੀਤ ਹੈ, ਇਹ ਤਉ ਬ੍ਰਹਮ ਵਿਚਾਰ। ਇਹ ਗੀਤ ਨਹੀਂ ਹੈਗਾ ਕੋਈ। ਜਿਹੜਾ ਗੁਰੂ ਦਾ ਬਚਨ ਹੈ ਨਾ, ਇਹ ਕੋਈ ਸਧਾਰਨ ਗੀਤ ਨਹੀਂ ਹੈਗਾ। ਅਗਲੀ ਬੇਨਤੀ, ਇਹ ਪ੍ਰਗਟ ਕਿਵੇਂ ਹੋਇਆ? ਹੁਣ ਜਿਹੜੀਆਂ ਮੈਂ ਗੱਲਾਂ ਬਣਾ ਰਿਹਾ ਨਾ, ਇਹ ਮੈਂ ਆਪਣੇ ਫੀਲਡ ਦਾ ਮਾਹਰ ਹਾਂ, ਮੈਂ ਤਾਂ ਬਣਾ ਰਿਹਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਤੁਸੀਂ ਆਪਣੀ ਆਪਣੀ ਫੀਲਡ ਦੇ ਮਾਹਰ ਜੇ, ਆਪਣੇ ਆਪਣੇ ਮੁਤਾਬਕ ਕੰਮ ਕਰ ਸਕਦੇ ਜੇ। ਹਰ ਬੰਦਾ ਆਪਣੀ ਚੀਜ਼ ਦਾ ਮਾਹਰ ਹੈ। ਹੁਣ ਜਿੱਦਾਂ ਕੋਚ ਸਾਹਿਬ, ਜਿਹੜੀ ਤੁਸੀਂ ਜਿੱਥੇ ਕਿੱਕ ਮਾਰ ਦੇਣੀ, ਮੈਂ ਥੋੜ੍ਹੀ ਉੱਥੇ ਮਾਰ ਦਾਂਗਾ। ਤੁਸੀਂ ਇੱਥੇ ਨਹੀਂ ਬੋਲ ਸਕਦੇ, ਮੈਂ ਗਰਾਊਂਡ 'ਚ ਨਹੀਂ ਜਾ ਸਕਦਾ। ਹਰ ਇੱਕ ਬੰਦਾ ਆਪਣੀ ਆਪਣੀ ਫੀਲਡ ਦਾ ਮਾਹਰ ਹੈ। ਸਿਰਫ ਸ਼ਬਦ ਨੇ ਸਾਡੇ, ਪਰ ਗੁਰੂ ਫੀਲਡ ਦਾ ਮਾਹਰ ਨਹੀਂ। ਗੁਰੂ ਰੱਬ ਦੇ ਨਾਲ ਪਹੁੰਚਿਆ ਹੋਇਆ, ਕਿਉਂਕਿ ਉਹ ਸਿਰਫ ਸ਼ਬਦਾਂ ਦੇ ਨਾਲ ਕਵਿਤਾ ਨਹੀਂ ਰਚਦਾ। ਗੁਰੂ ਕੀ ਕਰਦਾ ਹੈ? ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਗੁਰੂ ਪਰਮਾਤਮਾ ਦੇ ਚਰਨਾਂ 'ਚ ਧਿਆਨ ਦਾ ਅਰਥ ਹੈ ਸੁਰਤ, ਪਰਮਾਤਮਾ ਦੇ ਚਰਨਾਂ 'ਚ ਸੁਰਤ ਜੋੜਦਾ ਹੈ। ਜੁੜੀ ਹੋਈ ਸੁਰਤ ਦੇ ਨਾਲ ਜਿਹੜਾ ਗਿਆਨ ਪ੍ਰਗਟ ਹੁੰਦਾ ਹੈ, ਉਹਨੂੰ ਬੋਲਾਂ ਦੇ ਸਾਹਮਣੇ, ਬੋਲਾਂ ਦੇ ਰਾਹੀਂ ਸਾਹਮਣੇ ਪੇਸ਼ ਕਰ ਦਿੰਦਾ, ਉਹ ਅੰਮ੍ਰਿਤ ਬਾਣੀ ਹੈ। ਇਸ ਕਰਕੇ ਇਹ ਮੈਂ ਤਾਂ ਇਹਦੇ ਤੇ ਜ਼ੋਰ ਦੇ ਰਿਹਾ ਕਿ ਅੱਜ ਵੀ ਦੇਹਧਾਰੀਆਂ ਦਾ ਬੜਾ ਬੋਲਬਾਲਾ ਹੈ। ਅੱਜ ਵੀ ਸਾਡੇ ਬਾਬੇ ਜੀ ਬਚਨ ਕਰਦੇ ਨੇ, ਮਹਾਂਪੁਰਖ ਬਚਨ ਕਰਦੇ ਨੇ। ਭਲਿਆ ਜੇ ਮਹਾਂਪੁਰਖਾਂ ਨੇ ਬਚਨ ਕਰਨੇ ਤੇ ਫਿਰ ਗੁਰੂ ਸਾਹਿਬ ਨੇ ਕੀ ਕੀਤਾ ਹੋਇਆ 1430 ਅੰਗਾਂ ਦੇ ਵਿੱਚ? ਫਿਰ ਇਸ ਬੇਨਤੀ ਨੂੰ ਪਕੜ ਕਰਿਓ ਵੀ ਬਾਬੇ ਦੇ ਬਚਨ ਬੜੇ ਸਿੱਧੇ ਹੁੰਦੇ ਨੇ, ਵੀ ਜੇ ਬਾਬੇ ਨੇ ਬਚਨ ਕਰਦੇ ਉਹਦੇ ਸਿੱਧੇ ਹੋ ਗਏ, ਫਿਰ ਗੁਰੂ ਗ੍ਰੰਥ ਸਾਹਿਬ ਦੀ ਤੇ ਆਪਾਂ ਨੂੰ ਲੋੜ ਹੀ ਕੋਈ ਨਹੀਂ ਨਾ। ਫਿਰ ਤੇ ਆਪਾਂ ਕਹਿ ਦਈਏ ਵੀ ਬਾਬਾ ਜੀ ਇੱਥੇ ਰੁਮਾਲਾ ਪਿਆ ਰਹਿਣ ਦਿਓ, ਬਾਬਾ ਜੀ ਬਚਨ ਕਰ ਦੇਣਗੇ। ਨਹੀਂ, ਅੰਮ੍ਰਿਤ ਬਾਣੀ ਕਹਿੰਦੀ ਹੈ ਕਿ ਸੂਰਬੀਰ ਬਚਨ ਕੇ ਬਲੀ। ਸੂਰਮਾ ਉਹ ਜਿਹੜਾ ਪ੍ਰਮਾਤਮਾ 'ਚ ਜੁੜਿਆ ਹੈ, ਉਹ ਬਚਨਾਂ ਦੇ ਪੱਕੇ ਨੇ। ਆਮ ਮਨੁੱਖ ਦੇ ਮੈਂ ਕੱਲ੍ਹ ਵੀ ਉਦਾਹਰਨ ਲਈ ਸੀ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਗੁਰੂ ਦੇ ਬੋਲਾਂ ਤੋਂ ਬਿਨਾਂ ਤੁਹਾਡਾ ਕੋਈ ਭਲਾ ਨਹੀਂ ਕਰ ਸਕਦਾ। ਜੇ ਗੁਰੂ ਦੇ ਬਚਨਾਂ ਤੋਂ ਬਿਨਾਂ ਚੱਲੋਗੇ ਨਾ, ਇੱਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੀ ਇੱਕ ਸਾਖੀ ਆਉਂਦੀ ਹੈ, ਛੋਟੀ ਜਿਹੀ ਮੈਂ ਕਹਿ ਕੇ ਅੱਗੇ ਚੱਲਦਾ ਵੀ ਕੱਚਿਆਂ ਦਾ ਕੀ ਹਾਲ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਤੁਰੇ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਕੀ ਦੇਖਦੇ ਨੇ ਵੀ ਇੱਕ ਸੱਪ ਮਰਿਆ ਪਿਆ ਤੇ ਉਹਦੇ ਚੋਂ ਕੀੜੇ ਨਿਕਲ ਕੇ ਉਹਨੂੰ ਖਾ ਰਹੇ ਨੇ। ਤੇ ਸਤਿਗੁਰੂ ਲੰਘਦਿਆਂ ਲੰਘਦਿਆਂ ਧਿਆਨ ਪਿਆ, ਸਤਿਗੁਰੂ ਮੁਸਕਰਾਏ। ਸਿੱਖਾਂ ਨੇ ਧਿਆਨ ਦਿੱਤਾ ਵੀ ਜੇ ਗੁਰੂ ਸਾਹਿਬ ਮੁਸਕਰਾਏ ਨੇ, ਇਹਦੇ ਪਿੱਛੇ ਕਾਰਨ ਜ਼ਰੂਰ ਹੋਵੇਗਾ। ਕਹਿਣ ਲੱਗੇ, ਸਤਿਗੁਰੂ ਤੁਸੀਂ ਮੁਸਕਰਾਏ ਜੇ, ਇਹ ਸੱਪ ਕੌਣ ਹੈ, ਕੀ ਮਾਜਰਾ ਹੈ? ਸਤਿਗੁਰੂ ਕਹਿੰਦੇ, ਇਹ ਪਿਛਲੇ ਜਨਮ ਦੇ ਵਿੱਚ ਗੁਰੂ ਬਣਿਆ ਬੈਠਾ ਸੀ।
ਕਹਿੰਦੇ ਜਿਹੜੀ ਇਹ ਕੀੜੇ ਨੇ, ਕਹਿੰਦੇ ਇਹਦੇ ਚੇਲੇ ਸਨ। ਕਹਿੰਦੇ ਇਹ ਗੁਰੂ ਬਣ ਕੇ ਤੇ ਪਹਿਲਾਂ ਲੋਕਾਂ ਨੂੰ ਠੱਗਦਾ ਰਿਹਾ, ਲੋਕਾਂ ਨੂੰ ਖਾਂਦਾ ਰਿਹਾ, ਜਿਵੇਂ ਅੱਜ ਕੱਲ੍ਹ ਬਾਬੇ ਖਾਂਦੇ ਨੇ, ਤੁਹਾਡੀ ਜੇਬ 'ਚੋਂ ਤਰੀਕੇ ਨਾਲ ਪੈਸੇ ਕਢਾਏ ਜਾਂਦੇ ਨੇ। ਇਹ ਗੁਰੂ ਬਣ ਕੇ ਲੋਕਾਂ ਨੂੰ ਠੱਗਦਾ ਰਿਹਾ, ਉਹਨਾਂ ਕੋਲੋਂ ਪੈਸੇ ਖਾਂਦਾ ਰਿਹਾ, ਮਾਇਆ ਧਾਰੀ ਸੀ। ਅੰਮ੍ਰਿਤ ਬਾਣੀ ਕੀ ਕਹਿੰਦੀ? ਅੰਤ ਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ ਸਰਪ ਜੋਨ ਵਲ ਵਲ ਔ ਤਰੇ। ਅਗਲਾ ਜਨਮ ਕਹਿੰਦੇ ਇਹਨੂੰ ਸੱਪ ਦਾ ਮਿਲ ਗਿਆ। ਹੁਣ ਇਹ ਸੱਪ ਬਣ ਕੇ ਉਹਦਾ ਹਿਸਾਬ ਕਿਤਾਬ ਪੂਰਾ ਦੇ ਰਿਹਾ। ਜਿਹੜੇ ਕੀੜੇ ਨੇ, ਕਿਰਮ ਪਏ ਹੋਏ ਨੇ, ਇਹ ਇਹਦੇ ਚੇਲੇ ਨੇ, ਇਹਦਾ ਮਾਸ ਨੋਚ ਨੋਚ ਕੇ ਖਾ ਕੇ ਆਪਣੇ ਪੈਸੇ ਪੂਰੇ ਕਰਦੇ ਪਏ ਨੇ। ਆਹ ਹਾਲ ਹੈ ਕੱਚਿਆਂ ਦਾ। ਨਾ ਤੇ ਗੁਰੂ ਕਿਸੇ ਪਾਸੇ ਲੱਗਾ ਤੇ ਨਾ ਉਹਦੇ ਚੇਲੇ ਕਿਸੇ ਪਾਸੇ ਲੱਗੇ। ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਉਹਨੂੰ ਮੁਕਤੀ ਨਹੀਂ ਕਿਤੇ ਵੀ ਮਿਲਣੀ। ਇਸ ਕਰਕੇ ਗੁਰੂ ਅਮਰਦਾਸ ਜੀ ਕਹਿ ਰਹੇ ਕਿ ਜੇ ਤੂੰ ਖੋਜਣਾ ਹੈ ਨਾ, ਪਹਿਲੀ ਤੇ ਗੱਲ ਸਿੱਖ ਜਿਹੜਾ ਉਹ ਖੋਜ ਦਾ ਵਿਸ਼ਾ ਗੁਰਮਤਿ ਵਾਲੇ ਪਾਸੇ ਨੂੰ ਤੁਰਦਾ ਹੈ। ਇੱਥੇ ਕਿਤੇ ਇਹ ਨਹੀਂ ਕਿਹਾ ਜਾਂਦਾ ਵੀ ਤੂੰ ਅੱਖਾਂ ਬੰਦ ਕਰਕੇ ਆ ਤੇ ਆਣ ਕੇ ਅੰਮ੍ਰਿਤ ਛਕ ਲਾ। ਮਾਫ ਕਰਿਓ ਜੇ ਮੈਨੂੰ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ ਉਹਨਾਂ ਨੂੰ ਪਤਾ ਹੋਵੇਗਾ। ਮੈਂ ਸ਼ਬਦ ਫੇਰ ਦੁਹਰਾ ਦੇਣਾ, ਇਹਨੂੰ ਧਿਆਨ ਨਾਲ ਸੁਣ ਲਿਓ। ਆਮ ਧਰਮ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਲਾਲਚ ਦਿੱਤਾ ਜਾਂਦਾ ਹੈ, ਬੰਦੇ ਨੂੰ ਫੁਸਲਾਇਆ ਜਾਂਦਾ ਏ, ਪਿਆਰ ਦੇ ਨਾਲ ਪੁਚਕਾਰਿਆ ਜਾਂਦਾ ਏ, ਕਈ ਤਰੀਕੇ ਵਰਤੇ ਜਾਂਦੇ ਨੇ ਵੀ ਤੂੰ ਇੱਥੇ ਆ ਜਾ ਆਹ ਮਿਲੇਗਾ, ਇੱਥੇ ਆ ਜਾ ਆਹ ਮਿਲੇਗਾ। ਪਰ ਗੁਰੂ ਨਾਨਕ ਦਾ ਘਰ ਇੱਦਾਂ ਦਾ ਠੀਕ ਹੈ, ਅਸੀਂ ਸਟੇਜਾਂ ਤੋਂ ਜੋ ਮਰਜ਼ੀ ਬੋਲੀ ਜਾਈਏ ਸੰਗਤ ਇਕੱਠੀ ਕਰਨ ਨੂੰ, ਜਿੱਦਣ ਅੰਮ੍ਰਿਤ ਸੰਚਾਰ ਹੁੰਦਾ ਏ ਨਾ, ਪਹਿਲਾਂ ਰਹਿਤ ਮਰਿਆਦਾ ਸਮਝਾਉਣ ਤੋਂ ਨਾਲ ਇੱਕ ਸਿੰਘ ਬੂਹਾ ਖੋਲ੍ਹ ਦਿੰਦਾ ਏ। ਅੰਮ੍ਰਿਤ ਸੰਚਾਰ ਬਕਾਇਦਾ ਇੱਕ ਬੰਦ ਕਮਰੇ ਦੇ ਵਿੱਚ ਕੀਤਾ ਜਾਂਦਾ ਹੈ, ਬੂਹਾ ਖੋਲ੍ਹ ਦਿੱਤਾ ਜਾਂਦਾ ਤੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਜਿਹੜਾ ਲਾਲਚ ਦੇ ਨਾਲ, ਜਿਹੜਾ ਡਰ ਦੇ ਨਾਲ ਜਾਂ ਕਿਸੇ ਦੀ ਗੱਲ ਦੇ ਵਿੱਚ ਆਣ ਕੇ ਅੰਮ੍ਰਿਤ ਛਕਣਾ ਹੈ, ਉਹ ਬੂਹਾ ਖੁੱਲ੍ਹਾ ਵਾਪਸ ਜਾ ਸਕਦਾ ਹੈ। ਇੱਥੇ ਪ੍ਰੇਮ ਦੀ ਖੇਡ ਹੈ ਤੇ ਪ੍ਰੇਮ ਦੀਆਂ ਖੇਡਾਂ ਕਈ ਵਾਰੀ ਸਿਰ ਵੀ ਦੇਣਾ ਪੈਂਦਾ, ਕਿਉਂਕਿ ਸਿਧਾਂਤ ਹੈ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਜੇ ਤੁਸੀਂ ਲਾਲਚ ਵਸ ਆਏ, ਜੇ ਤੁਸੀਂ ਘਰ ਨੂੰ ਜਾ ਸਕਦੇ, ਸਾਨੂੰ ਭੀੜਾਂ ਦੀ ਲੋੜ ਨਹੀਂ। ਇਹ ਜਦੋਂ ਵੀ ਅੰਮ੍ਰਿਤ ਸੰਚਾਰ ਹੋਵੇਗਾ, ਜੇ ਇਹ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਤੇ ਇਹ ਰੋਜ਼ ਸ਼ਬਦ ਦੁਹਰਾਏ ਜਾਂਦੇ ਨੇ ਕਿ ਭਾਈ ਤੂੰ ਬਾਹਰ ਜਾ ਸਕਦਾ, ਇੱਥੇ ਇਹੋ ਜਿਹਾ ਕੋਈ ਮਸਲਾ ਨਹੀਂ, ਤੇਰੇ ਕੋਲ ਆਪਸ਼ਨ ਹੈ ਗੁਰੂ ਚੁਣਨ ਦੀ ਵੀ ਤੂੰ ਗੁਰੂ ਕਿਹੜਾ ਚੁਣਨਾ ਹੈ। ਵੈਸੇ ਅੱਜ ਤੇ ਸਾਨੂੰ ਕਾਨੂੰਨ ਨੇ ਬਹੁਤ ਜ਼ਿਆਦਾ ਅਧਿਕਾਰ ਦੇ ਦਿੱਤੇ ਨਾ ਸਮਾਜ ਦੇ ਵਿੱਚ, ਅਸੀਂ ਹਰ ਥਾਂ 'ਤੇ ਆਪਣਾ ਜਿਹੜਾ ਉਹ ਆਪਸ਼ਨ ਆਪਣੀ ਰੱਖ ਸਕਦੇ, ਸਾਨੂੰ ਆਪਸ਼ਨਾਂ ਮਿਲੀਆਂ ਹੋਈਆਂ ਨੇ, ਆਪਣਾ ਵਿਊ ਰੱਖ ਸਕਦੇ ਹਾਂ ਵੀ ਮੇਰੇ ਵਾਸਤੇ ਸਹੀ ਕੀ ਤੇ ਗਲਤ ਕੀ ਹੈ। ਤੂੰ ਗੁਰੂ ਨੂੰ ਵੀ ਚੁਣਨਾ ਹੈ ਤੇ ਉਹਨੂੰ ਧਿਆਨ ਦੇ ਨਾਲ ਚੁਣੀ, ਕਿਉਂਕਿ ਕੱਚਾ ਗੁਰੂ ਜਿਹੜਾ ਹੈ ਉਹ ਨਾ ਆਪ ਕਿਸੇ ਪਾਸੇ ਲੱਗਾ ਤੇ ਨਾ ਉਹਨੇ ਤੇਰਾ ਪਾਰ ਉਤਾਰਾ ਕਰਾਉਣਾ। ਇਸ ਕਰਕੇ ਜੇ ਤੂੰ ਜਨਮ ਮਰਨ ਦਾ ਦੁੱਖ ਕੱਟਣਾ, ਹਾਂ ਠੀਕ ਹੈ, ਜੇ ਤੁਸੀਂ ਲੰਗਰ ਪਾਣੀ ਛਕਣਾ ਫਿਰ ਸਿੱਖ ਧਰਮ ਬੜਾ ਵਧੀਆ, ਆਪਣੇ ਜਿੰਨੇ ਲੰਗਰ ਸਿੱਖਾਂ ਦੇ ਚੱਲਦੇ ਨੇ ਹੋਰ ਕਿਸੇ ਦੇ ਨਹੀਂ ਚੱਲਦੇ। ਜੇ ਕੋਈ ਸ਼ਤਾਬਦੀ ਆਉਂਦੀ ਹੈ, ਜਿੰਨੀ ਵੀ ਸ਼ਤਾਬਦੀ ਓਨੇ ਪ੍ਰਕਾਰ ਦੀਆਂ ਮਠਿਆਈਆਂ ਲਾ ਦਿੱਤੀਆਂ ਜਾਂਦੀਆਂ ਨੇ। ਆਹ ਸ਼ਤਾਬਦੀਆਂ ਇਸ ਸਮੇਂ 'ਚ ਬੜੀਆਂ ਆਈਆਂ ਨੇ, ਆਪਾਂ ਬੜੇ ਬੜੇ ਭਾਗੇ ਬੜੀਆਂ ਸ਼ਤਾਬਦੀਆਂ ਦੇਖੀਆਂ ਸਾਰਿਆਂ।
ਪਰ ਸਿੱਖ ਧਰਮ 'ਚ ਜੇ ਤੇ ਗੁਰੂ ਦੇ ਨਾਲ ਜੁੜਨਾ ਹੈ, ਫਿਰ ਤੈਨੂੰ ਸੋਚ ਕੇ ਆਉਣਾ ਪੈਣਾ। ਮੈਂ ਉਸ ਦਿਨ ਸਾਖੀ ਸੁਣਾਈ ਸੀ ਨਾ ਭਾਈ ਮੰਝ ਦੀ। ਇੱਦਾਂ ਤੇ ਮਸਲਾ ਹੀ ਕੋਈ ਨਹੀਂ ਵੀ ਤੂੰ ਸਿੱਖ ਬਣ ਜਾਏਗਾ, ਤੇਰਾ ਕਾਰੋਬਾਰ ਵਾ ਤੇ ਉਹਦਾ ਤੇ ਸਾਰਾ ਕੁਝ ਉੱਜੜ ਗਿਆ। ਭਾਈ ਮੰਝ ਦਾ ਸਾਰਾ ਕੁਝ ਉਜੜਿਆ ਨਾ ਦੁਨਿਆਵੀ ਤੌਰ ਤੇ, ਇਹੋ ਜਿਹਾ ਤੇ ਲਾਲਚ ਕੋਈ ਨਹੀਂ ਦਿੱਤਾ। ਇਸ ਕਰਕੇ ਭਾਈ ਸਤਿਗੁਰੂ ਕਹਿੰਦੇ ਤੂੰ ਖੋਜ, ਤੇਰੇ ਕੋਲ ਮੌਕਾ ਹੈ ਗੁਰੂ ਲੱਭਣ ਦਾ। ਕੱਲ੍ਹ ਨੂੰ ਇਹ ਨਾ ਆਖੀ ਵੀ ਮੈਂ ਗੁਰੂ ਗਲਤ ਚੁਣ ਲਿਆ ਸੀ ਤੇ ਮੇਰੀ ਜ਼ਿੰਦਗੀ ਜਿਹੜੀ ਉਹ ਨੁਕਸਾਨ ਹੋ ਗਿਆ। ਸਤਿਗੁਰੂ ਕਹਿੰਦੇ ਨਹੀਂ, ਇਹ ਮਨ, ਮਨ ਨੂੰ ਵੇਖੋ, ਬੰਦੇ ਨੂੰ ਵੀ ਨਹੀਂ ਕਿਹਾ। ਇਸ ਧਿਆਨ ਨਾਲ ਇਹ ਵਿਆਕਰਨ ਦਾ ਬੜਾ ਪਿਆਰਾ ਨਿਯਮ ਹੈ, ਇਹਨੂੰ ਧਿਆਨ ਨਾਲ ਸਮਝੀ। ਏ ਮਨ, ਹੇ ਮੇਰਿਆ ਮਨਾ, ਕਿਉਂਕਿ ਮਨ ਨੇ ਗੁਰੂ ਨਾਲ ਜੁੜਨਾ ਹੈ ਨਾ, ਤੇ ਮਨ ਉਸ ਚੀਜ਼ ਦੇ ਨਾਲ ਜੁੜਦਾ ਜਿਹਦੇ ਤੋਂ ਪ੍ਰਭਾਵਿਤ ਹੋਵੇ। ਜਿਹਦੇ ਤੋਂ ਮਨ ਪ੍ਰਭਾਵਿਤ ਨਹੀਂ, ਮਨ ਕਦੀ ਉਹਦੇ ਨਾਲ ਨਹੀਂ ਜੁੜੇਗਾ। ਕਦੀ ਵੀ ਦੇਖਿਓ ਸਮਾਜ ਦੇ ਵਿੱਚ ਕੋਈ ਰਿਸ਼ਤਾ ਹੈ, ਕੋਈ ਚੀਜ਼ ਹੈ, ਕੋਈ ਪਲੇਸ ਹੈ, ਕੁਛ ਵੀ ਹੈ, ਤੁਸੀਂ ਕੋਈ ਜਗ੍ਹਾ ਦੇਖੀ ਬੜੀ ਪਿਆਰੀ ਲੱਗੀ ਤੁਹਾਨੂੰ, ਮਨ ਕਰਦਾ ਮੈਂ ਇੱਥੇ ਰਹਿ ਪਵਾਂ, ਇੱਥੇ ਕੋਠੀ ਪਾ ਲਾਂ, ਕਿਉਂਕਿ ਮਨ ਪ੍ਰਭਾਵਿਤ ਹੋ ਗਿਆ। ਮਨ ਜਿਹਦੇ ਤੋਂ ਪ੍ਰਭਾਵਿਤ ਹੁੰਦਾ ਹੈ ਉਹਦੀ ਗੱਲ ਹੀ ਮੰਨਦਾ ਹੈ, ਜਿਹਦੇ ਤੋਂ ਪ੍ਰਭਾਵਿਤ ਨਹੀਂ ਉਹਦੀ ਗੱਲ, ਉਹਦੀਆਂ ਨੁਕਸ ਬਿੰਨੀਆਂ ਸਾਨੂੰ ਨਜ਼ਰ ਆਉਂਦੀਆਂ ਨੇ। ਤਾਂ ਸਤਿਗੁਰਾਂ ਨੇ ਕਿਹਾ ਮਨਾ ਤੇਰੇ ਕੋਲ ਮੌਕਾ ਹੈ, ਤੂੰ ਗੁਰੂ ਨੂੰ ਧਿਆਨ ਨਾਲ ਚੁਣੀ। ਇਹ ਨਾ ਹੋਵੇ ਕੱਲ੍ਹ ਨੂੰ ਗੁਰੂ ਚੁਣ ਕੇ ਤੇ ਜਿਹੜਾ ਸ਼ਲੋਕ ਪਹਿਲਾਂ ਆਪਾਂ ਸਾਂਝਾ ਕੀਤਾ ਸੀ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆ, ਤੈਨੂੰ ਭਰੋਸਾ ਕੋਈ ਨਾ ਬੱਝੇ। ਅੱਜ ਕਰਾਇਆ ਜਾ ਰਿਹਾ ਸਾਡੇ ਨਾਲ ਵੀ ਇੱਦਾਂ। ਮੈਂ ਇਹਨਾਂ ਕੰਮਾਂ ਦੇ ਹੱਕ 'ਚ ਨਹੀਂ ਹੁੰਦਾ। ਅੱਜ ਕਿਹਾ ਜਾਂਦਾ ਹੈ ਥਾਂ ਥਾਂ 'ਤੇ ਵੀ ਅੰਮ੍ਰਿਤ ਸੰਚਾਰ ਕਰਨਾ, ਸੰਗਤ ਇਕੱਠੀ ਕਰੋ, ਸੰਗਤ ਇਕੱਠੀ ਕਰੋ, ਸੰਗਤ ਇਕੱਠੀ ਕਰੋ। ਚੰਗੀ ਗੱਲ ਹੈ, ਅੰਮ੍ਰਿਤ ਸੰਚਾਰ ਕਰਨਾ ਚਾਹੀਦਾ, ਗੁਰੂ ਦੇ ਲੜ ਲਾਉਣਾ ਚਾਹੀਦਾ ਹੈ। ਪਰ ਜਿਹੜੇ ਲੜ ਲੱਗੇ ਹੋਏ ਨੇ ਉਹ ਡੇਰੇ ਜਾਣੋਂ ਹਟ ਗਏ ਨੇ, ਮੰਦਰਾਂ 'ਚ ਜਾਣੋਂ ਹਟ ਗਏ ਨੇ, ਬਾਣੀ ਪੜ੍ਹਨੀ ਸ਼ੁਰੂ ਕਰਤੀ ਉਹਨਾਂ ਨੇ, ਪਖੰਡਵਾਦ 'ਚੋਂ ਨਿਕਲ ਆਏ ਨੇ। ਫਿਰ ਆਪਾਂ ਵੀ ਕਿਤੇ ਭੇਖ ਵਾਲਾ ਕੰਮ ਤਾਂ ਨਹੀਂ ਕਰ ਰਹੇ। ਧਰਮੀ ਬਣਾਉਣਾ ਸੀ, ਇਹ ਪ੍ਰਚਾਰ ਕਰੋ ਭਾਈ, ਬਾਣੀ ਪੜ੍ਹੋ, ਨਾਮ ਜਪੋ, ਕਿਉਂਕਿ ਜਿੱਦਣ ਬਾਣੀ ਪੜ੍ਹੋਗੇ ਉਦਣ ਆਪ ਅੰਦਰੋਂ ਅੰਮ੍ਰਿਤ ਮੰਗੋਗੇ। ਜਿੱਦਣ ਬਾਹਰੋਂ ਧੱਕੇ ਦੇ ਨਾਲ ਦਿੱਤਾ, ਕਈ ਵਾਰੀ ਬੱਚੇ ਨੂੰ ਬਹੁਤੀ ਰੋਟੀ ਵੀ ਖਵਾ ਦਿੱਤੀ ਜਾਵੇ, ਉਹ ਫਿਰ ਬਾਹਰ ਹੀ ਕੱਢ ਦਿੰਦਾ ਹੁੰਦਾ। ਅੱਜ ਸਰਵੇ ਕਰਕੇ ਵੇਖ ਲਿਓ, ਕਿਉਂਕਿ ਰਿਕਾਰਡਿੰਗ ਹੋ ਰਹੀ, ਮੈਨੂੰ ਪਤਾ ਕਈਆਂ ਨੂੰ ਇਹ ਗੱਲ ਚੁਭਣੀ ਹੈ ਜਿਹੜੇ ਅੰਮ੍ਰਿਤ ਸੰਚਾਰ 'ਚ। ਮੈਂ ਇਹ ਫਿਰ ਰਿਪੀਟ ਕਰਾਂ ਵੀ ਕਰਾਉਣਾ ਚਾਹੀਦਾ, ਚੰਗੀ ਗੱਲ ਹੈ, ਪਰ ਕਦੀ ਇਹ ਵੀ ਸਰਵੇ ਕਰਕੇ ਦੇਖਿਓ ਜਿਨ੍ਹਾਂ ਨੇ ਕਰਾਏ ਨੇ ਉਹਨਾਂ ਦਾ ਰਿਜ਼ਲਟ ਕੀ ਨਿਕਲਦਾ ਹੈ ਮਗਰ। ਅੱਜ ਜਿੰਨੀ ਸਿੱਖ ਕੌਮ ਆ ਪੀਰਾਂ ਦੇ ਡੇਰਿਆਂ ਤੇ ਤੁਰੀ ਫਿਰਦੀ ਹੈ, ਇਹ ਗਾਤਰੇ ਵਾਲੇ ਤੁਰੇ ਫਿਰਦੇ ਨੇ, ਹੋਰ ਕੌਣ ਜਾਂਦਾ ਹੈ? ਜਿੰਨੇ ਬਾਬਿਆਂ ਦੇ ਮਗਰ ਲੱਗੇ ਨੇ, ਜਿੰਨੀਆਂ ਜੋਕਾਂ ਸਿੱਖ ਕੌਮ ਨੂੰ ਲੱਗੀਆਂ ਨੂੰ ਡੇਰੇ ਵਾਦੀਆਂ ਨੇ, ਆਪਾਂ ਹੀ ਬਾਬੇ ਬਣਾਏ ਨੇ ਸਾਰੇ। ਗੁਰੂ ਨਾਲ ਤੇ ਗੁਰੂ ਨਾਲ ਜੋੜਿਆ ਨਹੀਂ ਨਾ ਸਾਨੂੰ, ਸਾਨੂੰ ਆਪਣੇ ਨਾਲ ਜੋੜਤਾ ਉਹਨਾਂ ਨੇ, ਅਸੀਂ ਉਹਨਾਂ ਦੇ ਨਾਲ ਜੁੜ ਗਏ। ਇਹੋ ਕਾਰਨ ਹੈ ਰੋਜ਼ ਤੁਸੀਂ ਗੁਰਦੁਆਰੇ ਆਉਂਦੇ ਜੀ, ਮੈਨੂੰ ਮਾਫ ਕਰਨਾ, ਰੋਜ਼ ਬਾਬਿਆਂ ਦੇ ਕਹਿਣ ਦੇ ਉੱਤੇ ਸੁਖਮਨੀ ਸਾਹਿਬ ਪੜ੍ਹਦੇ ਜੇ, ਜਿੱਥੇ ਕੁਝ ਦਿਨ ਪਹਿਲਾਂ ਸੋ ਅੱਜ ਵੀ ਉੱਥੇ ਖਲੋਤੇ ਹੋਏ ਜੇ।
ਕਿਉਂਕਿ ਸੋਚ ਜਿਹੜੀ ਹੈ, ਮਨ ਦੇ ਵਿੱਚ ਗੁਰੂ ਨਹੀਂ ਸੀ ਵਸਿਆ, ਮਨ 'ਚ ਬੰਦਾ ਵਸਿਆ ਸੀ ਤੇ ਕਾਚੇ ਗੁਰ ਤੇ ਮੁਕਤ ਨਾ ਹੋਆ ਵਾਲੀ ਗੱਲ ਹੈ। ਬਾਣੀ ਨੇ ਸਾਨੂੰ ਕਿਹਾ, ਤੁਸੀਂ ਬਾਬਿਆਂ ਨੇ ਬੜਾ ਪ੍ਰਚਾਰਿਆ, ਤੁਸੀਂ ਸੁਖਮਨੀ ਸਾਹਿਬ ਪੜ੍ਹੋ, ਪੜ੍ਹਨਾ ਚਾਹੀਦਾ ਹੈ, ਪਰ ਮੈਂ ਕਹਿੰਦਾ ਉਹਦੇ ਅਰਥ ਵੀ ਪੜ੍ਹੋ। ਸੁਖਮਨੀ ਸਾਹਿਬ ਨੇ ਕਿਹਾ ਸੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕਉ ਏਕੈ ਭਗਵਾਨ। ਅਸੀਂ ਫਿਰ ਵੀ ਕਹਿੰਦੇ ਸਾਡੇ ਮਹਾਂਪੁਰਸ਼ ਬੜੀ ਕਰਨੀ ਵਾਲੇ ਨੇ। ਗੁਰੂ ਨੇ ਕਿਹਾ ਨਾ, ਬੰਦੇ ਨਾਲ ਨਹੀਂ ਜੁੜਨਾ, ਤੂੰ ਪਰਮਾਤਮਾ ਦੇ ਨਾਲ ਜੁੜਨਾ ਹੈ। ਇਸ ਕਰਕੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਏ ਮਨ, ਹੇ ਮੇਰਿਆ ਮਨਾ, ਐਸਾ ਸਤਿਗੁਰ ਖੋਜ ਲਹੋ, ਇਹੋ ਜਿਹਾ ਗੁਰੂ ਲੱਭੀ, ਧਿਆਨ ਦੇ ਨਾਲ ਲੱਭੀ। ਅੱਜ ਦੇ ਸਾਡੇ ਬੱਚੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਤੇਜ਼ ਦਿਮਾਗ ਵਾਲੇ ਹੋ ਗਏ, ਕੋਈ ਵੀ ਕੰਮ ਹੋਵੇ ਨੈੱਟ 'ਤੇ ਝੱਟ ਸਰਚ ਕਰ ਲੈਂਦੇ ਨੇ ਵੀ ਮੇਰੇ ਵਾਸਤੇ ਕੀ ਸਹੀ ਹੈ ਤੇ ਕੀ ਗਲਤ ਹੈ, ਕਿਹੜੀ ਫੀਲਡ 'ਚ ਜਾਣਾ ਚਾਹੀਦਾ, ਖਾਣਾ ਪੀਣਾ, ਡਾਕਟਰ, ਦਵਾਈ ਤੱਕ ਬੱਚਾ ਸਰਚ ਕਰ ਲੈਂਦਾ ਹੈ। ਅੱਜ ਗੂਗਲ 'ਤੇ ਸਾਰਾ ਕੁਝ ਪਿਆ ਹੈ। ਪਰ ਅਸੀਂ ਕਦੀ ਕਿਸੇ ਡੇਰੇ 'ਤੇ ਜਾਣ ਲੱਗਿਆਂ ਜਾਂ ਗੁਰਦੁਆਰੇ ਜਾਣ ਲੱਗਿਆਂ ਸਵਾਲ ਨਹੀਂ ਕਰੀਦਾ। ਉੱਥੇ ਨਹੀਂ ਕਦੀ ਵੀ ਪੁੱਛਿਆ ਵੀ ਮੈਂ ਜਿਹੜੇ ਗੁਰੂ ਦੇ ਕੋਲ ਜਾਣਾ ਉਹ ਮੈਨੂੰ ਕੀ ਦੇਵੇਗਾ। ਉੱਥੇ ਤੇ ਬਸ ਜਿੰਨੇ ਲਾਈ ਗੱਲੀ ਉਸੇ ਨਾਲ ਤੁਰ ਚੱਲੀ ਵਾਲਾ ਸਾਡਾ ਹਿਸਾਬ ਹੈ। ਜਿੱਥੇ ਕਿਸੇ ਨੇ ਕਹਿਤਾ ਮੱਥਾ ਟੇਕ ਤਾ, ਉੱਥੇ ਮੱਥਾ ਟੇਕਤਾ। ਕਈ ਘਰਾਂ 'ਚ ਇਹ ਬੜੀਆਂ ਮੁਸ਼ਕਲਾਂ ਨੇ ਵੀ ਵੱਡੇ ਵਡੇਰੇ ਜਾਂਦੇ ਨੇ ਬਾਬੇ ਤੇ ਜਠੇਰੇ ਤੇ ਜਾਂਦੇ ਨੇ, ਉਹ ਗਾਂਹ ਗਾਂਹ ਜਿੰਨਾ ਵੀ ਟੱਬਰ ਉਹਨੂੰ ਵੀ ਜਾਣਾ ਪੈਂਦਾ। ਕਿਉਂ ਜਾਂਦਾ? ਮੈਨੂੰ ਨਹੀਂ ਪਤਾ ਜੀ, ਸਾਡੇ ਵੱਡੇ ਜਾਂਦੇ ਸੀ। ਹੁਣ ਵੱਡੇ ਖੂਹ 'ਚ ਛਾਲ ਮਾਰਦੇ ਨੇ, ਆਪਾਂ ਥੋੜ੍ਹੀ ਮਗਰ ਮਾਰ ਦੇਣੀ ਹੈ। ਇਸ ਕਰਕੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਹੇ ਮਨ ਮੇਰਿਆ, ਇਹ ਗੱਲ ਧਿਆਨ ਨਾਲ ਸੁਣ, ਕੋਈ ਗੁਰੂ ਚੰਗਾ ਲੱਭ। ਏ ਮਨ ਐਸਾ ਸਤਿਗੁਰ ਖੋਜ ਲਓ, ਇਹੋ ਜਿਹੇ ਗੁਰੂ ਨੂੰ ਲੱਭ, ਜਿਤ ਸੇਵਿਐ, ਜਿਹਦਾ ਨਾਮ ਜਪਣ ਦੇ ਨਾਲ ਜਨਮ ਮਰਨ ਦੁੱਖ ਜਾਏ, ਤੇਰੇ ਜਨਮ ਅਤੇ ਮੌਤ ਦਾ ਦੁੱਖ ਜਿਹੜਾ ਏ ਉਹ ਖਤਮ ਹੋ ਜਾਵੇ। ਇੱਕ ਪ੍ਰਮਾਣ ਮੈਂ ਅੰਮ੍ਰਿਤ ਬਾਣੀ ਦਾ ਦੇ ਦਿੰਦਾ ਵੀ ਹੁਣ ਉਹ ਕਿਉਂਕਿ ਆਪਾਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਦੇ ਆ, ਸੱਚੇ ਗੁਰੂ ਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਬਚਨ ਕਿਵੇਂ ਕਮਾਉਣ ਦੇ ਨਾਲ ਬੰਦਾ ਜਿਹੜਾ ਏ ਉਹ ਭਵਜਲ ਤੋਂ ਪਾਰ ਹੁੰਦਾ, ਇੱਕ ਦੋ ਉਦਾਹਰਨਾਂ ਦੇ ਦਿੰਦਾ। ਪਹਿਲੀ ਬੇਨਤੀ ਇੱਕ ਅੰਮ੍ਰਿਤ ਬਚਨ ਹੈ, ਕਹਿਣ ਲੱਗੇ ਜਿਹ ਪੈਂਡੇ ਲੂਟੀ ਪਨਹਾਰੀ। ਪਨਹਾਰੀ ਦਾ ਅੱਖਰੀ ਅਰਥ ਹੁੰਦਾ ਪਨ ਕਹਿੰਦੇ ਨੇ ਪਾਣੀ ਨੂੰ, ਪਾਣੀ ਢੋਣ ਵਾਲੀ। ਅੰਤਰੀਵ ਅਰਥ ਕਰਾਂਗੇ ਵਿਕਾਰਾਂ ਵਾਲਾ ਪਾਣੀ ਢੋਣ ਵਾਲੀ ਜੀਵ ਇਸਤਰੀ। ਜਿਹ ਪੈਂਡੇ ਜਿਸ ਰਸਤੇ ਦੇ ਉੱਤੇ ਲੂਟੀ ਪਨਹਾਰੀ, ਜੀਵ ਇਸਤਰੀ ਜਿਸ ਰਸਤੇ ਤੇ ਤੁਰਦਿਆਂ ਵਿਕਾਰਾਂ ਦੇ ਹੱਥੋਂ ਲੁੱਟੀ ਜਾਂਦੀ ਹੈ, ਸੋ ਮਾਰਗ ਸੰਤਨ ਦੁਰਾਰੀ। ਕਹਿਣਗੇ ਉਹ ਰਸਤਾ ਜਿੱਥੇ ਆਮ ਲੋਕ ਲੁੱਟੇ ਜਾਂਦੇ ਨੇ, ਰੱਬ ਦੇ ਪਿਆਰਿਆਂ ਨੇ ਆਪਣੇ ਤੋਂ ਦੂਰ ਕਰ ਦਿੱਤਾ ਹੋਇਆ। ਕਿਵੇਂ ਦੂਰ ਕੀਤਾ? ਕਹਿਣਗੇ ਸਤਿਗੁਰ ਪੂਰੈ ਸਾਚ ਕਹਿਆ। ਕਹਿੰਦੇ ਮੈਨੂੰ ਸੱਚੇ ਗੁਰੂ ਨੇ ਇਹ ਸਿੱਖਿਆ ਦਿੱਤੀ ਹੋਈ ਸੀ, ਆਹ ਰਸਤਾ ਸਹੀ ਤੇ ਆਹ ਰਸਤਾ ਗਲਤ ਹੈ।
ਇੱਕ ਟੀਚਰ ਦੋਵੇਂ ਰਾਹ ਦੱਸ ਦਿੰਦਾ ਨਾ ਵੀ ਤੇਰੇ ਕੋਲ ਆ ਆਉਣ ਵਾਲੇ ਸਮੇਂ 'ਚ ਇਮਤਿਹਾਨ ਆਉਣੇ ਨੇ, ਇੱਥੇ ਤੂੰ ਐਦਾਂ ਬਾਜੀ ਮਾਰ ਸਕਦਾ। ਜਿਹੜਾ ਸਿਆਣਾ ਟੀਚਰ ਹੈ ਨਾ, ਸਿਆਣਾ ਕੋਚ, ਉਹ ਸਮਝਾ ਦਿੰਦਾ ਵੀ ਇਹਨੂੰ ਤੂੰ ਐਦਾਂ ਟੱਪਣਾ, ਇਹਨੂੰ ਐਦਾਂ ਕ੍ਰਾਸ ਕਰਨਾ, ਇੱਥੋਂ ਬਾਜੀ ਵੱਜੇਗੀ, ਇੱਥੋਂ ਨੰਬਰ ਉਹ ਬਣਨਗੇ ਤੇਰੇ। ਗੁਰੂ ਵੀ ਦੱਸ ਦਿੰਦਾ ਕਿ ਆਹ ਮਾਰਗ ਤੋਂ ਐਦਾਂ ਟੱਪ ਕੇ ਜਾਣਾ ਹੈ। ਅਸੀਂ ਪੜ੍ਹੀਏ ਤੇ ਸਹੀ ਗੁਰੂ ਗ੍ਰੰਥ ਸਾਹਿਬ ਨੂੰ ਕਦੀ, ਸਾਨੂੰ ਫੇਰ ਹੀ ਗੁਰੂ ਦੱਸੇਗਾ ਨਾ, ਪੜ੍ਹਨਾ ਤੇ ਆਪਾਂ ਹੈ ਨਹੀਂ। ਕਹਿਣ ਲੱਗੇ ਜਿਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ, ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਕਹਿਣ ਲੱਗੇ ਤੇਰੇ ਨਾਮ ਦੀ ਇੰਨੀ ਕੁ ਬਰਕਤ ਹੋਈ, ਬੀਥੀ ਦਾ ਅਰਥ ਹੈ ਗਲੀ, ਨਾਮ ਜਪਣ ਦੇ ਨਾਲ ਜਿਹੜਾ ਜਮ ਦਾ ਮਾਰਗ ਬੜਾ ਭੀੜਾ ਜਿਹਾ ਰਸਤਾ ਸੀ ਨਾ, ਉਹ ਕਿਤੇ ਦੂਰ ਹਟ ਗਿਆ। ਨਾਮ ਜਪਣ ਵਾਲਾ ਤੇਰਾ ਖੁੱਲੇ ਡੁੱਲੇ ਰਾਹ ਦੇ ਉੱਤੇ ਤੁਰ ਕੇ ਤੇ ਤੇਰੇ ਚਰਨਾਂ ਦੇ ਵਿੱਚ ਪਹੁੰਚ ਜਾਂਦਾ। ਆ ਗੁਰੂ ਦੇ ਨਾਮ ਜਪਣ ਦਾ ਜਿਹੜਾ ਹੈ ਉਹ ਲਾਭ ਹੈ। ਗੁਰੂ ਦਾ ਨਾਮ ਇੱਦਾਂ ਸਾਨੂੰ ਜਿਹੜਾ ਹੈ ਉਹ ਬਚਾਉਂਦਾ ਹੈ। ਇੱਕ ਸ਼ਲੋਕ ਤੁਸੀਂ ਕੁਝ ਗੁਰਮੁਖ ਪਿਆਰੇ ਸੋਹਿਲਾ ਸਾਹਿਬ ਬਾਣੀ ਦੇ ਨਾਲ ਵੀ ਪੜ੍ਹਦੇ ਨੇ ਕਿ ਜਿਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਈਓ ਦੂਤ। ਉਹ ਧਰਮਰਾਜ ਇਹ ਗੱਲ ਦੂਤਾਂ ਨੂੰ ਕਹਿੰਦਾ। ਗੁਰੂ ਅਰਜਨ ਸਾਹਿਬ ਦਾ ਸ਼ਲੋਕ ਹੈ ਵੀ ਜਿਹੜੇ ਸਾਧੂ ਜਨ ਰੱਬ ਦੇ ਪਿਆਰੇ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਭਜਨ ਕਰਦੇ ਨੇ, ਜਿਹ ਸਾਧੂ ਜਿਹੜੇ ਸਾਧੂ ਗੋਬਿੰਦ ਭਜਨ, ਜਿਹੜੇ ਪਰਮਾਤਮਾ ਦੀ ਭਜਨ ਬੰਦਗੀ ਕਰਦੇ ਨੇ, ਨਾਨਕ ਨੀਤ ਨਾ ਹਉ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਈਓ ਦੂਤ। ਕਹਿੰਦੇ ਉਹਨਾਂ ਨੂੰ ਹੱਥ ਨਾ ਪਾਇਓ, ਨਾਮ ਜਪਣ ਵਾਲਿਆਂ ਦਾ ਬੱਦਾ ਨਾ ਮੈਂ ਛੁੱਟਾਂਗਾ ਤੇ ਨਾ ਤੁਸੀਂ ਛੁੱਟੋਗੇ। ਮੇਰੇ ਕਹਿਣ ਦਾ ਭਾਵ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹ ਇਸ ਭਵਜਲ ਤੋਂ ਪਾਰ ਹੋ ਜਾਂਦੇ ਨੇ। ਸੋ ਸਤਿਗੁਰੂ ਇੱਥੇ ਸਮਝਾ ਰਹੇ ਨੇ, ਏ ਮਨ ਹੇ ਮੇਰਿਆ ਮਨਾ, ਐਸਾ ਸਤਿਗੁਰ ਖੋਜ ਲਓ, ਇਹੋ ਜਿਹਾ ਸੱਚਾ ਗੁਰੂ ਲੱਭ ਲੈ, ਜਿਤ ਸੇਵਿਆ, ਜਿਹਦਾ ਨਾਮ ਜਪਣ ਦੇ ਨਾਲ ਜਨਮ ਮਰਨ ਦੁੱਖ ਜਾਏ, ਤੇਰੇ ਜਨਮ ਤੇ ਮਰਨ ਦਾ ਦੁੱਖ ਜਿਹੜਾ ਏ ਉਹ ਚਲਿਆ ਜਾਵੇ। ਅੱਗੇ ਪੰਕਤੀ ਹੈ ਸਹਸਾ ਮੂਲ ਨਾ ਹੋਵਈ। ਸਹਸੇ ਦਾ ਅੱਖਰੀ ਅਰਥ ਹੈ ਤੋਖਲਾ, ਭਾਵ ਅਰਥ ਕਰਾਂਗੇ ਚਿੰਤਾ, ਅੰਦਰ ਚਿੰਤਾ ਸਤਾਉਂਦੀ ਹੈ ਨਾ, ਕਹਿੰਦੇ ਤੈਨੂੰ ਮੂਲ ਦਾ ਅਰਥ ਹੈ ਉੱਕਾ। ਕਹਿਣ ਲੱਗੇ ਅੰਦਰ ਉੱਕਾ ਹੀ ਚਿੰਤਾ ਖਤਮ ਹੋ ਜਾਏਗੀ ਤੇਰੀ। ਸਹਸਾ ਮੂਲ ਨਾ ਹੋਵਈ ਹਉਮੈ ਸ਼ਬਦ ਜਲਾਏ, ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਇਹਦਾ ਅਰਥ ਕਰਾਂਗੇ ਸ਼ਬਦ ਦੇ ਦੁਆਰਾ, ਜਲਾਏ ਦਾ ਅਰਥ ਹੈ ਸਾੜਨਾ। ਇੱਥੇ ਕਹਿਣ ਲੱਗੇ ਗੁਰੂ ਦੇ ਸ਼ਬਦ ਦੀ ਇੰਨੀ ਕੁ ਕਿਰਪਾ ਵਾਪਰੇਗੀ, ਜਦੋਂ ਕੋਈ ਗੁਰੂ ਦੇ ਸ਼ਬਦ ਦਾ ਅਭਿਆਸ ਕਰੇਗਾ, ਗੁਰੂ ਦਾ ਸ਼ਬਦ ਉਹਦੀ ਹਉਮੈ ਸਾੜ ਕੇ ਰਾਖ ਕਰਕੇ ਰੱਖ ਦੇਵੇਗਾ। ਹਾਂ, ਪਰ ਇੱਕ ਗੱਲ ਚੇਤਾ ਰੱਖੀ, ਤੈਨੂੰ ਗੁਰੂ ਜਿਹੜਾ ਉਹ ਪੂਰਾ ਹੋਣਾ ਚਾਹੀਦਾ। ਇਹੋ ਕਾਰਨ ਹੈ ਭਾਈ ਲਹਿਣਾ ਜੀ ਨੇ ਜਿਹੜੇ ਬਚਨ ਸੁਣੇ ਨਾ, ਕਿ ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਇਹ 21ਵੀਂ ਪੌੜੀ ਸੀ ਆਸਾ ਦੀ ਵਾਰ ਦੀ। ਭਾਈ ਜੋਧ ਦੇ ਕੋਲੋਂ ਬਚਨ ਸੁਣੇ ਤੇ ਮਨ 'ਚ ਆਇਆ ਕਿ ਮਨਾ ਇਹੋ ਜਿਹਾ ਵੀ ਗੁਰੂ ਕੋਈ ਹੋ ਸਕਦਾ ਏ। ਆਮ ਮਨੁੱਖ ਤੇ ਕਿਤੇ ਨਾ ਕਿਤੇ ਜਾ ਕੇ ਆਪਾਂ ਮੰਨ ਸਕਦੇ ਹਾਂ, ਪਰ ਕੋਈ ਸੱਚਾ ਗੁਰੂ ਵੀ ਇਹੋ ਜਿਹਾ ਹੋ ਸਕਦਾ ਹੈ ਜਿਹਦੇ ਨਾਲ ਨਾਮ ਜਪਣ ਦੇ ਨਾਲ ਹੀ ਇੰਨਾ ਕੁਝ ਮਿਲ ਜੇ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜੋ ਸਾਹਿਬ ਨਾਲ ਨਾ ਹਾਰੀਐ ਤੇ ਵਿਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਕਹਿਣ ਲੱਗੇ ਇਹੋ ਜਿਹੀ ਕੋਈ ਘਾਲ ਕਮਾਈ ਕਰ ਜਿਸ ਗੁਰੂ ਦਾ ਨਾਮ ਜਪਣ ਦੇ ਨਾਲ ਤੇਰੇ ਅੰਦਰ ਦੀ ਖੇਡ ਵਾਪਰ ਜਾਵੇ। ਤੇ ਭਾਈ ਲਹਿਣਾ ਜੀ ਨੇ ਜਦੋਂ ਸੁਣਿਆ, ਸੁਣਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ ਤੇ ਜੀਵਨ ਸਾਰੇ ਦਾ ਸਾਰਾ ਪਲਟ ਗਿਆ। ਇੱਥੇ ਸਤਿਗੁਰੂ ਕਹਿੰਦੇ ਤੇਰੇ ਕੋਲ ਵੀ ਮੌਕਾ ਹੈ। ਭਾਈ ਲਹਿਣਾ ਜੀ ਪਹਿਲਾਂ ਦੇਵੀ ਦੇ ਜਾਂਦੇ ਸਨ ਨਾ ਦਰਸ਼ਨਾਂ ਨੂੰ, ਜਗਰਾਤੇ ਕਰਦੇ ਸਨ ਨਾ। ਮਨ ਨੇ ਕਹਿ ਦਿੱਤਾ ਵੀ ਆਹ ਸੱਚਾ ਗੁਰੂ ਦੇ ਲੱਛਣ ਜਾਪਦੇ ਨੇ, ਉਧਰ ਨੂੰ ਤੁਰ ਪਏ। ਜੇ ਭਾਈ ਲਹਿਣਾ ਜੀ ਗੁਰੂ ਚੁਣ ਸਕਦੇ ਨੇ, ਗੁਰਮੁਖੋ ਅਸੀਂ ਕਿਉਂ ਨਹੀਂ ਗੁਰੂ ਚੁਣਦੇ? ਮੈਂ ਸਮਾਪਤੀ ਕਰ ਦੇਵਾਂ, ਸਮਾਂ ਹੋ ਗਿਆ। ਸਤਿਗੁਰੂ ਕਹਿਣ ਲੱਗੇ ਸਹਸਾ ਮੂਲ ਨਾ ਹੋਵਈ, ਜੇ ਸੱਚੇ ਗੁਰੂ ਦਾ ਨਾਮ ਜਪੇਗਾ ਅੰਦਰ ਕੋਈ ਤੌਖਲਾ, ਕੋਈ ਚਿੰਤਾ ਝੋਰਾ ਨਹੀਂ ਰਵੇਗਾ। ਹਉਮੈ ਸ਼ਬਦ ਜਲਾਏ ਤੇ ਗੁਰੂ ਦਾ ਸ਼ਬਦ ਜਿਹੜਾ ਏ ਤੇਰੀ ਹਉਮੈ ਨੂੰ ਸਾੜ ਕੇ ਰਾਖ ਕਰ ਦੇਵੇਗਾ। ਹਾਂ ਇਹ ਹੈ ਕਿ ਤੂੰ ਸੱਚੇ ਗੁਰਾਂ ਦਾ ਸੱਚੇ ਦਿਲੋਂ ਨਾਮ ਜਪ, ਗੁਰੂ ਤੇਰੇ ਤੇ ਕਿਰਪਾ ਕਰੇਗਾ। ਅਜੇ ਵੀ ਮੌਕਾ ਹੈ, ਤੂੰ ਗੁਰੂ ਨੂੰ ਲੱਭਣ ਦੇ ਵਿੱਚ ਕੋਈ ਦੇਰੀ ਨਾ ਕਰ, ਅਜੇ ਵੀ ਸਮਾਂ ਹੈ, ਤੂੰ ਸੱਚਾ ਗੁਰੂ ਲੱਭ ਤੇ ਉਹਦੇ ਚਰਨਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰ। ਇੱਥੇ ਸਮੇਂ ਦੀ ਸਮਾਪਤੀ, ਬਾਕੀ ਦੀ ਵਿਆਖਿਆ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਏ ਮਨ ਐਸਾ ਸਤਿਗੁਰ ਖੋਜ ਲਹੁ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ ਹਉਮੈ ਸ਼ਬਦ ਜਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।